ਮੇਰਾ ਨਾਮ ਰਣਵੀਰ ਸਿੰਘ ਹੈ, ਇੱਕ ਸਰਵਿਸਮੈਨ ਆ। ਮੈਂ 2023 ਦੇ ਵਿੱਚ 31 ਜੁਲਾਈ ਨੂੰ ਪੈਨਸ਼ਨ ਆਇਆ ਸੀਗਾ। ਉਦੋਂ ਸਾਡੇ ਪਿੰਡ ਜਿਹੜਾ ਚਿੱਟਾ ਹੈਗਾ ਜੋਰਾਂ ਤੇ ਸੀਗਾ ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸ਼ੇ ਦੇ ਵਿਰੁੱਧ, ਤੇ 40 ਕੁ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ। ਅਸੀਂ ਇਹ 15 ਕੁ ਦਿਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ। ਉਦੋਂ ਜਿਨ੍ਹਾਂ ਨੇ ਮੇਰੀਆਂ ਲੱਤਾਂ ਤੋੜੀਆਂ, ਉਦੋਂ ਜਦੋਂ ਕਮੇਟੀ ਬਣੀ ਸਰ, ਉਹਨਾਂ ਦੇ ਉੱਤੇ ਪਰਚਾ ਹੋਇਆ, ਡਰੱਗ ਮਨੀ ਫੜੀ ਗਈ। ਕਿਉਂ ਇਹ ਜਿਹੜੇ ਬੰਦੇ ਆ ਯਾਰ, ਕੁਲਦੀਪ ਸਿੰਘ ਕਾਲਾ ਉਰਫ ਰੇਸ਼ਮ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ, ਇਹ ਚਿੱਟਾ ਖਾਂਦਾ ਵੀ ਹੈ, ਵੇਚਦਾ ਵੀ ਹੈ। ਇਹਦਾ ਪੁਲਿਸ ਦੇ ਨਾਲ ਸੰਪਰਕ ਹੈਗਾ, ਪੁਲਿਸ ਹੀ ਵਿਕਾਉਂਦੀ ਹੈ ਤੋਂ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ। ਇਹ ਬੰਦੇ ਦਾ ਕੰਮ ਕੀ ਹੈ? ਇਹ ਬੰਦੇ ਨੇ ਪਿੰਡ ਦੇ 20-25 ਨੌਜਵਾਨ ਗਾਲ ਛੱਡੇ ਅੱਗੇ, ਉਹਨਾਂ ਤੋਂ ਸਪਲਾਈ ਕਰਾਉਂਦਾ ਹੈਗਾ। ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਹੈਗੇ। ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਆ। ਤੇ ਉਸ ਤੋਂ ਬਾਅਦ ਸਰ ਜਦੋਂ ਪਰਚਾ ਪੈ ਗਿਆ, ਰੰਜਿਸ਼ ਰੱਖਣ ਲੱਗ ਗਿਆ ਮੇਰੇ ਨਾਲ। ਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਵੀ ਮੇਰੀ, ਕਹਿੰਦਾ ਨਾ ਮੈਂ ਕਿਸੇ ਤੇ ਵਾਰ ਕਰੂੰਗਾ ਤੇ ਨਾ ਤੁਸੀਂ ਕਰਿਓ। ਕਮੇਟੀ ਸਰ ਇੱਥੇ ਕੋਈ ਘੁੰਮਣ ਕਾਂਡ ਹੋਇਆ ਸੀਗਾ, ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਮਰ ਗਿਆ ਸੀਗਾ। ਤੇ ਉਹ ਜਦੋਂ ਕਮੇਟੀ ਟੁੱਟੀ ਸਰ, ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ, ਮੈਂ ਜੌਬ ਕਰਨ ਲੱਗ ਗਿਆ। ਜੌਬ ਤੋਂ ਬਾਅਦ ਸਰ ਮੈਂ ਆਪਦੇ ਖੇਤ, ਖੇਤੋਂ ਘਰੇ, ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ। ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ ਤੇ ਨਾਲ ਮੇਰੇ ਦਿਹਾੜੀਆ ਸੀਗਾ ਸਰ। ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ। ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ।
ਹੁਣ ਕੀ ਘਟਨਾ ਵਾਪਰੀ ਹੈ ਜਿਹੜੀ ਤਾਜ਼ੀ ਘਟਨਾ ਵਾਪਰੀ ਹੈ?
ਤਾਂ ਜੀ ਸਰ ਮੇਰੇ 31 ਤਰੀਕ ਨੂੰ ਸਰ ਇਹਨਾਂ ਨੇ ਗੱਡੀ ਮਾਰ ਕੇ ਮੈਨੂੰ ਸਿੱਟ ਲਿਆ। ਜਦੋਂ ਮੈਂ ਭੱਜਿਆ ਤੇ ਮੇਰੇ ਲੱਤਾਂ ਤੋੜਤੀਆਂ ਸਰ ਕੁਹਾੜੀਆਂ ਦੇ ਨਾਲ, ਤੇ ਰਾਡ ਸੀਗੇ ਸਰ ਤੇ ਬੇਸਬਾਲ ਸੀਗਾ, ਤਿੰਨ ਬੰਦੇ ਸੀ ਸਰ, ਗੱਡੀ ਸੀ ਡਿਜ਼ਾਇਰ।
ਕਿਹੜੀ ਜਗ੍ਹਾ ਸੀ?
ਭਾਈ ਬਖਤੌਰ ਦੀ ਸਰ।
ਪਿੰਡ ਦੇ ਵਿਚਾਲੇ ਸੀ ਕਿ ਕਿੱਥੇ ਸੀ?
ਗੁਰਦੁਆਰਾ ਸਾਹਿਬ ਕੋਲੇ ਸਰ।
ਤੇ ਉੱਥੇ ਰਸ਼ ਲੋਕ ਸੀਗੇ, ਉੱਥੇ ਖੜੇ ਸੀ?
ਨਹੀਂ, ਰਸ ਹੈ ਨਹੀਂ ਸਰ, ਉਸ ਤੋਂ ਬਾਅਦ ਹੋਇਆ ਰਸ।
ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ।
ਇਹ ਲਿਖ ਕੇ
ਫਿਰ ਇਹਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ, ਕਹਿੰਦਾ ਵੀ ਅਸੀਂ ਹਫ਼ਤੇ ਦਾ 20,000 ਪੁਲਿਸ ਨੂੰ ਦਿੰਦੇ ਆ, ਸਾਡਾ ਪੁਲਿਸ ਕੀ ਕਰ ਲੂਗੀ? ਮੈਂ ਸਰ ਇੱਕ ਆਪਣਾ ਪੇਪਰ ਦੇਣਾ ਸੀ ਪੰਜਾਬ ਪੁਲਿਸ ਦਾ, ਤੇ ਮੇਰਾ ਤਾਂ ਇਹ ਸਰ ਉਹਨੇ ਸਾਰਾ ਖਤਮ ਕਰਤਾ ਸਭ ਜੀ, ਟੀਚਰ ਹੀ ਖਤਮ ਕਰਤਾ ਉਹਨੇ।
ਪੰਜਾਬ ਪੁਲਿਸ ਦਾ ਪੇਪਰ?
ਹਾਂਜੀ ਹਾਂਜੀ ਸਰ।
ਤੇ ਇਹ ਜਿਹੜੀ ਇੱਕ ਵੀਡੀਓ ਪਾਈ ਸੀ ਰੋਂਦਾ ਇੱਕ ਬੱਚੀ ਦਾ?
ਉਸ ਤੋਂ ਬਾਅਦ ਸਰ ਇਹਨਾਂ ਨੇ ਫਾਇਰ ਕੀਤੇ ਸਰ।
ਅੱਛਾ।
ਤੇ ਪੰਜਾਬ ਪੁਲਿਸ ਕਹਿੰਦੀ ਵੀ ਫਾਇਰ ਕੀਤੇ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਉਹਦੀ, ਉਹੀ ਕੱਪੜੇ ਪਾਏ ਸਰ, ਉਹੀ ਫਾਇਰ ਕੀਤੇ ਉਹਨਾਂ ਨੇ, ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ।
ਅੱਛਾ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜ ਦੀ ਸੇਵਾ ਕੀਤੀ ਸਰ, ਬਾਰਡਰਾਂ ਤੇ ਲੜੇ। ਉਸ ਤੋਂ ਬਾਅਦ ਸਰ ਨਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੇ ਸਰ, ਫਰੰਟ ਲਾਈਨ ਤੇ ਆ ਕੇ ਲੜਦੇ ਰਹੇ ਆ ਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ 'ਚ ਆ, ਲੜਦੇ ਰਹਾਂਗੇ।
ਸਰ,
ਕਿਰਨਜੀਤ ਨਾਮ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਭਾਈ ਬਖਤੌਰ।
ਕੀ ਹੋਇਆ ਸੀਗਾ ਕਿ ਭਾਈ ਸਾਹਿਬ?
ਭਾਈ ਬਖਤੌਰ ਖੇਤੋਂ ਹੁੰਦੀ ਸੀ ਸਰ, ਤੇ ਖੇਤੋਂ ਉਹਨਾਂ ਨੇ ਪਹਿਲਾਂ ਵੀ ਰਾਹ ਸਾਰੇ ਘੇਰ ਰੱਖੇ ਸੀਗੇ ਤੇ ਵੀ ਪਿੰਡ ਦੇ ਵਿਚਾਲੇ ਆ ਕੇ ਇਹਨਾਂ ਨੇ ਗੱਡੀ ਮਾਰੀ ਮੋਟਰਸਾਈਕਲ ਦੇ ਵਿੱਚ ਸਿੱਧੀ। ਜਦੋਂ ਉਧਰੋਂ ਮੋਟਰਸਾਈਕਲ ਆਉਂਦਾ ਸੀ, ਇਹ ਡਿੱਗ ਪਏ ਦੋਨੇ। ਇੱਕ ਸਾਡਾ ਦਿਹਾੜੀ ਸੀ ਨਾਲ ਸਰ। ਤੇ ਜਦੋਂ ਆਉਂਦੇ ਸੀ ਇਹ, ਹੁਣ ਇਹਨਾਂ ਨੂੰ ਜਾਨ ਤਾਂ ਹੁਣ ਬਚਾਉਣੀ ਸੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਉਤਰੀ ਜਾਂਦੇ ਨਸ਼ੇੜੀ, ਗੱਡੀ ਦੇ ਵਿੱਚੋਂ ਰਾੜ ਦੇਖ ਲਏ, ਛੇਤੀ ਛੇਤੀ ਉੱਡ ਉੱਡ ਕੇ ਵੀ ਬਾਹਰ ਆਪਦੀ ਗਲੀ ਵਿੱਚ ਤੇ ਗੁਰਦੁਆਰੇ ਗਲੀ ਦੇ ਮੂਹਰ ਦੀ ਲੰਘੇ ਆ। ਲੰਘ ਕੇ ਇਹਨਾਂ ਨੇ ਜਦੋਂ ਵੀ ਜਮਾਂ ਬਾਹਰ ਅੱਗੇ ਆ ਗਏ, ਸਾਡਾ ਬਾਹਰ ਵੀ ਖੁੱਲ੍ਹਾ ਸੀਗਾ ਤੇ ਉੱਥੇ ਬਸ ਇਹਦੀ ਕਿਤੇ ਵੀ ਔਕੜ ਕੇ ਡਿੱਗ ਪਿਆ ਤੇ ਉਹ ਨਸ਼ੇੜੀਆਂ ਨੇ ਵੀ ਇਹਦੀਆਂ ਲੱਤਾਂ ਵੱਢਣੀਆਂ ਸ਼ੁਰੂ ਕਰਤੀਆਂ। ਮੈਨੂੰ ਸੁਣਿਆ, ਮੈਨੂੰ ਜਦੋਂ ਮਾੜੀ ਜਿਹੀ ਇੱਕ ਚੀਕ ਸੁਣੀ, ਮੈਂ ਬਾਹਰ ਆਈ ਤੇ ਉਦੋਂ ਤਾਂ ਲੱਤਾਂ ਜਮਾਂ ਵੱਢੀ ਜਾਂਦੇ ਸੀਗੇ। ਵੀ ਉਸ ਟਾਈਮ ਤੇ ਵੀ ਜਿਹੜਾ ਮੇਰਾ ਸੀਨ ਸੀਗਾ ਉਹ ਦੇਖਣ ਨੂੰ ਹੈ ਹੀ ਨਹੀਂ ਸੀ, ਮੈਂ ਦੇਖ ਨਹੀਂ ਸਕਦੀ ਸੀ। ਮੈਂ ਚੀਕ ਚਿੰਘਾੜਾ ਬਹੁਤ ਪਾਇਆ। ਹੁਣ ਸਰ ਪਤਾ ਕੀ ਆ, ਅਗਲਾ ਡਰਦਾ ਕੋਈ ਆਉਂਦਾ ਨਹੀਂ ਹੈਗਾ, ਅਗਲੇ ਨੂੰ ਐਂ ਹੁੰਦਾ ਵੀ ਸਾਡਾ ਵੀ ਪਰਿਵਾਰ ਆ। ਤੇ ਕਿਸੇ ਨੇ ਬਸ ਐਂ ਵੀ ਅਸੀਂ ਰੌਲਾ ਰੂਲਾ ਬਹੁਤ ਪਾਇਆ ਤੇ ਜਦੋਂ ਹੰਬ ਕੇ ਜਮਾਂ ਲੱਤਾਂ ਲੁੱਤਾਂ ਤੋੜ ਕੇ ਤੇ ਉਹਨੇ ਪੈਰੀ ਜਿਹੜੇ ਪੈਰੀ ਆਏ ਸੀ ਉਹਨੇ ਪੈਰੀ ਉੱਡ ਗਏ।
ਤੇ ਕਿੰਨੇ ਕੁ ਜਾਣੇ ਸੀਗੇ ਜੀ?
ਤਿੰਨ ਜਾਣੇ ਸੀ ਤੇ ਉਹਨਾਂ ਨੇ ਕੋਈ ਕਿਰਕ ਮੰਨੀ ਨਹੀਂ ਹੈਗੀ ਵੀ ਲੱਤਾਂ ਤੋਂ ਹਜੇ ਸਿਰ ਦੇ ਆਏ ਵੀ ਸਿਰ ਨੇ ਵੀ ਜੇ ਸਿਰ ਤੇ ਵੱਜਦੀ ਸਾਰਾ ਵੀ ਪਤਾ ਕੀ ਆ, ਉਹਦਾ ਵੀ ਸਿਰ ਵੀ ਜਾਨ ਵੀ ਜਾ ਸਕਦੀ ਸੀ।
ਤੇ ਕਿੰਨੇ ਕੁ ਲੋਕ ਹੈਗੇ ਜਿਹੜੇ ਪਿੰਡ ਦੇ ਵਿੱਚ ਨਸ਼ੇੜੀ ਹੈਗੇ ਅੱਜ ਕੱਲ੍ਹ?
ਨਸ਼ੇੜੀ ਬਹੁਤ ਹੈ ਜੀ। ਸਾਰਾ ਪਿੰਡ ਸਾਡਾ ਗਲਿਆ ਪਿਆ, ਪਰ ਉਹਨਾਂ ਨੂੰ ਹਜੇ ਤੱਕ ਕੋਈ ਉਹ ਨਹੀਂ ਹੋਇਆ ਹੈਗਾ।
ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਕਿਵੇਂ ਦੇਖਦੇ ਹੋ ਵੀ ਇਹ ਰੁਕਿਆ ਨਸ਼ਾ ਇਸ ਨੂੰ ਲੈ ਕੇ?
ਨਹੀਂ ਜੀ, ਸਾਡੇ ਤਾਂ ਵਧੀਆ ਜੀ।
ਸਰਕਾਰ ਕਹਿੰਦੀ ਵੀ 31 ਮਈ ਤੱਕ ਜਿਹੜਾ ਨਸ਼ਾ ਪੂਰਾ ਪੰਜਾਬ ਦੇ ਵਿੱਚ ਖਤਮ ਹੋ ਜਾਊਗਾ, ਇਹ ਖਤਮ ਹੋਇਆ ਕਿ ਨਹੀਂ ਹੋਇਆ?
ਨਹੀਂ ਹੁੰਦਾ, ਨਹੀਂ ਹੋਇਆ ਜੀ। ਖੁਦ ਉਹਦਾ ਜਿਹੜਾ ਕਾਲਾ ਉਹਦਾ ਡੈਡੀ ਆਖੀ ਜਾਂਦਾ ਵੀ ਸਾਡਾ ਵੀ ਕੋਈ ਕੁਛ ਨਹੀਂ ਕਰ ਸਕਦਾ, ਅਸੀਂ ਇਹਨੂੰ ਹਸਪਤਾਲ 'ਚ ਇੱਧਰ ਲੈ ਕੇ ਆ ਗਏ। ਉਹਨੇ ਇਕੱਠ 'ਚ ਆਖਿਆ ਵੀ ਅਸੀਂ ਤਾਂ ਵੀ ਹਫ਼ਤੇ ਦਾ 20,000 ਰੁਪਏ ਦੇਣਾ, ਜਿਹੜਾ ਅੱਜ 20,000 ਦਿੰਦਾ ਉਹ ਤਾਂ ਫਿਰ ਪੁਲਿਸ ਦਾ ਵਿਕੀ ਆ। ਮਹੀਨੇ ਦਾ ਕਿੰਨਾ ਹੋ ਗਿਆ ਇਹਨਾਂ ਦਾ? ਜਵਾਕਾਂ ਬਹੁਤ ਮਰੀ ਜਾਂਦੇ ਨੇ, 12-12 13-13 ਸਾਲ ਦੇ ਨਸ਼ੇ 'ਚ ਲੱਗੇ ਪਏ ਨੇ। ਉਸ ਟਾਈਮ ਤੇ ਵੀ ਬਹੁਤ ਮੁਸ਼ਕਲ ਸੀ ਸਾਡੇ ਲਈ, ਮੇਰੇ ਲਈ ਬਹੁਤ। ਮੇਰਾ ਬੱਚਾ ਹੈ ਹੀ ਨਹੀਂ ਸੀਗਾ, ਉਹ ਬਾਹਰ ਗਿਆ ਹੋਇਆ ਸੀ। ਜੇ ਕਿਤੇ ਉਹ ਹੁੰਦਾ ਉਹ ਛੱਡਦੇ ਨਹੀਂ ਸੀ। ਇਹ ਜੁਰਮਾਨਾ ਸੀ ਝੱਲ ਲਈਆਂ, ਇਹਨੇ ਲੱਤਾਂ ਤੋੜ ਕੇ ਸੁੱਟ ਗਏ, ਆਪਦਿਆਂ ਤੋਂ ਮਾਰ ਕੇ ਸੁੱਟ ਕੇ ਗਏ ਸੀਗੇ। ਬਚ ਗਿਆ ਤਾਂ ਆਪਦੇ ਕਰਮ ਨਾਲ ਬਚ ਗਿਆ, ਜਾਨ ਸੀਗੀ। ਤੇ ਹੁਣ ਵੀ ਇਹਦਾ ਕੋਈ ਚੱਲਣ ਦਾ ਕੋਈ ਹੈ ਹੀ ਨਹੀਂ। ਤੇ ਹੁਣ ਅਸੀਂ ਤਾਂ ਐਂ ਕਹਿੰਦੇ ਵੀ ਜਿਵੇਂ ਸਾਡੇ ਨਾਲ ਕੀਤਾ ਉਵੇਂ ਉਹਨਾਂ ਨਾਲ ਵੀ ਹੱਡੀ ਪੂ ਪਾਵੇ ਮਹਿਕਮਾ, ਵੀ ਉਹ ਤਾਂ ਸਾਡੀ ਕੋਈ ਤਾਂ ਸੁਣੇ ਸਾਡੀ।
ਕਿਸ ਤਰ੍ਹਾਂ ਦੀ ਮੰਗ ਕਰਦੇ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਵਿਅਕਤੀਆਂ ਤੇ?
ਹੁਣ ਪੁਲਿਸ ਨੇ ਫੜ ਲਏ ਕਹੀ ਜਾਂਦੇ ਆ, ਨਕਲੀ ਪੱਟੀਆਂ ਬਣ ਪਲਾਸਟਰ ਬਣ ਬਣ ਕੇ ਵੀਡੀਓ ਪਾਈ ਜਾਂਦੇ ਆ ਵੀ ਇਹਨਾਂ ਦੀ ਵੀ ਉਹਨੀ ਵੀ ਸਾਡਾ ਬੰਦਾ ਤੁਰ ਕੇ ਦਿਖਾਵੇ, ਲੱਤ ਨਹੀਂ ਹਿਲਾ ਸਕਦਾ ਤੇ ਉਹ ਤੁਰੇ ਕਿਵੇਂ ਫਿਰਦੇ ਆ। ਉਹਨਾਂ ਦੇ ਘਰੇ ਤਾਂ ਏਸੀ ਲੱਗੇ ਪਏ ਨੇ, ਚਾਰ ਚਾਰ ਏਸੀ ਆ ਉਹਨਾਂ ਦੇ ਘਰ, ਕਿਉਂ ਨੀ ਢਵਾਏ ਫਿਰ ਸਰਕਾਰ ਨੇ?